ਪੰਜਾਬ ਰੈਸਲਿੰਗ ਐਸੋਸੀਏਸ਼ਨ ਦੀਆਂ ਹਾਲੀਆ ਚੋਣਾਂ ਵਿੱਚ ਅੰਮ੍ਰਿਤਸਰ ਦੇ ਸਾਬਕਾ ਸੀਨੀਅਰ ਡਿਪਟੀ ਮੇਅਰ ਸ਼੍ਰੀ ਰਮਨ ਬਖ਼ਸ਼ੀ ਜੀ ਨੇ ਪ੍ਰਧਾਨ ਦੇ ਪਦ ਤੇ ਸ਼ਾਨਦਾਰ ਜਿੱਤ ਹਾਸਲ ਕੀਤੀ ਹੈ। ਇਸ ਮੌਕੇ ਅੰਮ੍ਰਿਤਸਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਸਰਦਾਰ ਕਰਮਜੀਤ ਸਿੰਘ ਰਿਟੂ ਨੇ ਰਮਨ ਬਖ਼ਸ਼ੀ ਨੂੰ ਸਨਮਾਨਿਤ ਕੀਤਾ ਅਤੇ ਨਾਲ ਹੀ ਉਹਨਾਂ ਦੀ ਇਸ ਜਿੱਤ ਨੂੰ ਪੰਜਾਬ ਦੇ ਹਰ ਜ਼ਿਲ੍ਹੇ ਤੋਂ ਐਸੋਸੀਏਸ਼ਨ ਨਾਲ ਸੰਬੰਧਿਤ ਅਧਿਕਾਰੀਆਂ ਅਤੇ ਖੇਡ ਪ੍ਰੇਮੀਆਂ ਵੱਲੋਂ ਭਰਪੂਰ ਸਮਰਥਨ ਮਿਲਿਆ ਹੈ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਜਿਹੜੀ ਨੋਟੀਫਿਕੇਸ਼ਨ ਕੀਤੀ ਸੀਗੀ, ਉਸ ਦੇ ਮ- ਤਹਿਤ ਚੱਲਦੇ ਚੱਲਦੇ ਅੱਜ ਇਲੈਕਸ਼ਨ ਦੀਆਂ ਜਿਹੜੀ ਆ ਵੋਟਾਂ ਪਈਆਂ ਆ ਤੇ ਉਹਦੇ ਵਿੱਚ ਮੈਨੂੰ ਪ੍ਰਧਾਨ ਚੁਣਿਆ। ਮੇਰੇ ਨਾਲ ਸ਼ਹਿਬਾਜ਼ ਸਿੰਘ ਜੀ ਸੈਕਟਰੀ ਆ ਤੇ ਹੋਰ ਸਾਰੀ ਸਾਡੀ ਟੀਮ ਚੁਣੀ ਆ। ਅਸੀਂ ਇਹਨਾਂ ਸਾਰੇ ਜਿਹੜੇ ਜ਼ਿਲ੍ਹਿਆਂ ਵਾਲੇ ਧੰਨਵਾਦੀ ਆ ਇਹਨਾਂ ਦਾ। ਉਹਦੇ ਨਾਲ ਨਾਲ ਮੇਰੀ ਬੇਨਤੀ ਆ ਵੀ ਪ੍ਰਧਾਨ ਬਣ ਜਾਣ ਤੋਂ ਬਾਅਦ ਇੱਕ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਆ, ਕਿਉਂਕਿ ਜਿਹੜੀ ਕੁਸ਼ਤੀ ਆ ਇਹ ਸਾਡੇ ਸਰੀਰ ਦਾ, ਸਮਾਜ ਦਾ, ਰੋਜ਼ ਦੀ ਜ਼ਿੰਦਗੀ ਦਾ ਹਿੱਸਾ ਆ। ਜਦੋਂ ਬੱਚਾ ਜੰਮਦਾ ਆ, ਉਹਨੂੰ ਸਭ ਤੋਂ ਪਹਿਲਾਂ ਕੁਸ਼ਤੀ ਸਿਖਾਈ ਜਾਂਦੀ ਆ, ਪਰ ਪਿਛਲੇ ਕੁਝ ਸਮੇਂ ਤੋਂ ਸਾਡੀ ਜਿਹੜੀ ਕੁਸ਼ਤੀ ਆ, ਖਾਸ ਕਰਕੇ ਬਾਕੀ ਸਟੇਟਾਂ ਦੇ ਮੁਕਾਬਲੇ ਬਹੁਤ ਥੱਲੇ ਚਲੇ ਗਈ ਆ ਤੇ ਅਸੀਂ ਸਾਰਿਆਂ ਨੇ ਇਹ ਪ੍ਰਣ ਕੀਤਾ ਵੀ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਚਲਾਉਣਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਕੁਸ਼ਤੀ ਆ ਉਹ ਭਰਪੂਰ ਤਰੀਕੇ ਨਾਲ ਪੰਜਾਬ ਦੇ ਵਿੱਚ ਕਾਮਯਾਬ ਕਰਨੀ।
ਪੰਜਾਬ ਦੇ ਵਿੱਚ ਕੁਸ਼ਤੀ ਦਾ ਬੜਾ ਨਾਮ ਹੁੰਦਾ ਸੀ। ਹੁਣ ਜੇ ਕੁਸ਼ਤੀ ਦੀ ਗੱਲ ਪੰਜਾਬ 'ਚ ਕੀਤੀ ਜਾਵੇ, ਮੁੱਕਦੀ ਨਜ਼ਰ ਆਉਂਦੀ। ਜੇ ਕੁਸ਼ਤੀ ਨੂੰ ਜਿੰਦਾ ਰੱਖਣਾ ਆ ਤੇ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਕੰਪੀਟੀਸ਼ਨ ਕਰਾਉਣੇ ਬੜੇ ਜ਼ਰੂਰੀ ਹੈ। ਕਿ ਤੁਹਾਡੇ ਵੱਲੋਂ ਕੋ- ਇਸ ਤਰ੍ਹਾਂ ਦੇ ਕੰਪੀਟੀਸ਼ਨ ਕਰਾਏ ਜਾਣਗੇ ਕਿ ਜਿਹੜੇ ਨੌਜਵਾਨ ਆ ਉਹ ਕੁਸ਼ਤੀ ਦੇ ਨਾਲ ਜੁੜਨ, ਨਸ਼ੇ ਤੋਂ ਦੂਰ ਰਹਿਣ, ਖਾਣ ਪੀਣ ਵੱਲ ਧਿਆਨ ਰੱਖਣ?
ਵੇਖੋ, ਸਾਡੇ ਜਿਹੜਾ ਕੁਸ਼ਤੀ ਦਾ ਮਸਲਾ ਆ, ਉਹਦੇ 'ਚ ਅਸੀਂ ਵਿਚਾਰ ਵੀ ਕੀਤਾ ਆ। ਸਾਡੇ ਨਾਲ ਆਲ ਇੰਡੀਆ ਦੇ ਕੋਚ, ਆਲ ਇੰਡੀਆ ਦੇ ਸਿਲੈਕਟਰ, ਆਲ ਇੰਡੀਆ ਦੀ ਰੈਸ ਜਿਹੜੇ ਟੈਕਨੀਕਲ ਬੰਦੇ, ਉਹਨਾਂ ਸਾਰਿਆਂ ਨਾਲ ਪਿਛਲੇ ਪੰਜ ਸੱਤ ਦਿਨਾਂ ਤੋਂ ਅਸੀਂ ਲਗਾਤਾਰ ਇਕੱਠੇ ਸੀਗੇ, ਸਾਡੀਆਂ ਮੀਟਿੰਗਾਂ ਚੱਲ ਰਹੀਆਂ। ਉਹਦੇ ਵਿੱਚ ਜਿਹੜੀਆਂ ਜਿਹੜੀਆਂ ਕਮੀਆਂ ਆ, ਕਿਉਂਕਿ ਜਿਸ ਤਰ੍ਹਾਂ ਰੈਸਲਿੰਗ ਐਸੋਸੀਏਸ਼ਨ ਆ, ਇਹ ਸੋਸ਼ਲ ਮੀਡੀਆ ਤੇ ਬਹੁਤ ਵੀਕ ਆ ਤੇ ਆਪਣੇ ਨਾਲ ਬਹੁਤ ਲੋਕਾਂ ਨੂੰ ਨਹੀਂ ਜੋੜ ਸਕੀ ਜਿਹੜੇ ਕੁਸ਼ਤੀ ਨੂੰ ਪਿਆਰ ਕਰਦੇ ਆ। ਉਹਦੇ ਕਰਕੇ ਅਸੀਂ ਇਹ ਉਪਰਾਲੇ ਦੋ ਤਿੰਨ ਆਪਣੇ ਪ੍ਰੋਗਰਾਮ ਬਣਾਏ ਆ। ਆਉਣ ਵਾਲੇ ਸਮੇਂ 'ਚ ਅਸੀਂ ਅਗਲੇ ਹਫਤੇ ਤੁਹਾਡੇ ਨਾਲ ਇੱਕ ਪ੍ਰੈਸ ਕਾਨਫਰੰਸ ਕਰਾਂਗੇ, ਉਹਦੇ ਵਿੱਚ ਅਸੀਂ ਆਪਣਾ ਅਗਲਾ ਪ੍ਰੋਜੈਕਟ ਦੱਸਾਂਗੇ। ਉਹਦੇ ਨਾਲ ਨਾਲ ਅਸੀਂ ਲੋਕਾਂ ਨੂੰ ਵੀ ਅਪੀਲ ਕਰਾਂਗੇ ਵੀ ਕੁਸ਼ਤੀ ਐਸੋਸੀਏਸ਼ਨ ਦੇ ਨਾਲ ਜੁੜਨ।
ਸਰਕਾਰਾਂ ਦਾ ਸਹਿਯੋਗ ਲਿੱਤਾ ਜਾਏਗਾ? ਕੋਈ ਵੀ ਜਿਹੜਾ ਕੰਮ ਕਰਨਾ, ਸਰ- ਸਰਕਾਰਾਂ ਦਾ ਸਹਿਯੋਗ ਬੜਾ ਜ਼ਰੂਰੀ ਹੁੰਦਾ। ਜੇ ਵੱਡੇ ਪੱਧਰ ਤੇ ਕੁਸ਼ਤੀ ਦਾ ਕੋਈ ਕੰਪੀਟੀਸ਼ਨ ਕਰਾਇਆ ਜਾਏਗਾ, ਸਰਕਾਰਾਂ ਦਾ ਸਹਿਯੋਗ ਲਿੱਤਾ ਜਾਏਗਾ?
ਬਿਲਕੁਲ, ਸਰਕਾਰ ਤੋਂ ਬਗੈਰ ਕੋਈ ਗੱਲ ਨਹੀਂ ਗੀ। ਸਾਡੇ ਭਰਾ ਵੀ ਆ ਤੇ ਨਾਲ ਚੇਅਰਮੈਨ ਹੈ, ਸਰਕਾਰ ਦਾ ਹਿੱਸਾ ਨੇ ਕਰਮਜੀਤ ਸਿੰਘ ਰਿੰਟੂ ਜੀ। ਇਹਨਾਂ ਦੀ ਰਹਿਨੁਮਾਈ 'ਚ ਹੀ ਅਸੀਂ ਸਾਰੀ ਇਲੈਕਸ਼ਨ ਲੜੀ ਆ ਤੇ ਇਹਨਾਂ ਨੇ ਹੀ ਸਾਡਾ ਸਾਰਾ ਉਦੋਂ ਤੋਂ ਲੈ ਕੇ ਅੱਜ ਤੱਕ ਸਾਡੀ ਮਦਦ ਕੀਤੀ ਆ। ਉਹਦੇ ਨਾਲ ਇੱਕ ਦੋ ਐਮ ਐਲ ਏ ਨੇ ਸਰਕਾਰ ਦੇ ਵਿੱਚ ਜਿਹੜੇ ਬਹੁਤ ਵਧੀਆ ਪਲੇਅਰ ਰਹੇ ਆ ਤੇ ਉਹਨਾਂ ਨੂੰ ਮੈਨੂੰ ਆਸ ਆ ਵੀ ਉਹ ਵੀ ਸਾਡੀ ਭਰਪੂਰ ਮਦਦ ਕਰਨਗੇ। ਹੁਣ ਇਸ ਤੋਂ ਬਾਅਦ ਅਸੀਂ ਉਹਨਾਂ ਦੇ ਕੋਲ ਵੀ ਮਿਲਣਾ ਆ, ਕਿਉਂਕਿ ਜਿਹੜਾ ਸਪੋਰਟਸਮੈਨ ਆ ਉਹ ਸਮਝਦਾ ਆ ਵੀ ਸਪੋਰਟਸ ਨੂੰ ਕਿਸ ਤਰੀਕੇ ਨਾਲ ਪ੍ਰਮੋਟ ਕੀਤਾ ਜਾ ਸਕਦਾ। ਜਿਹੜੇ ਮੁੱਖ ਮੰਤਰੀ ਸਾਹਿਬ ਆ, ਅਸੀਂ ਉਹਨਾਂ ਨੂੰ ਵੀ ਡੈਪੂਟੇਸ਼ਨ ਚੇਅਰਮੈਨ ਸਾਹਿਬ ਨੂੰ ਨਾਲ ਲੈ ਕੇ ਮਿਲਣਾ ਆ, ਤਾਂ ਜੋ ਰੈਸਲਿੰਗ ਜਿਹੜੀ ਆ ਉਹਨੂੰ ਜਿਹੜੀ ਭਰਪੂਰ ਸਹੂਲਤਾਂ ਮਿਲ ਸਕਦੀਆਂ, ਜਿਹੜੀਆਂ ਦਿੱਲੀ ਦੀਆਂ ਸਕੀਮਾਂ ਕਿਸ ਤਰ੍ਹਾਂ ਤੇ ਪੰਜਾਬ ਸਰਕਾਰ ਦੀ ਜਿਹੜੀ ਜਿੰਨੀ ਦੇਰ ਉਹ ਨਹੀਂ ਨਾਲ ਲੱਗਾਂਗੇ, ਉਨੀ ਦੇਰ ਜਿਹੜੀ ਆ ਬੱਚਿਆਂ ਦਾ ਭਵਿੱਖ ਵਧੀਆ ਨਹੀਂ ਹੋ ਸਕਦਾ।
ਤੋਂ ਪਹਿਲਾਂ ਤਾਂ ਮੈਂ ਸ਼੍ਰੀ ਰਮਨ ਬਖਸ਼ੀ ਜੀ ਨੂੰ, ਜਿਹੜੇ ਮੇਰੇ ਭਰਾ ਨੇ, ਮੇਰੇ ਸਾਥੀ ਰਹੇ ਨੇ ਹਮੇਸ਼ਾ, ਅੱਜ ਬਹੁਤ ਹੀ ਮਹੱਤਵਪੂਰਨ ਇੱਕ ਸਾਡੀ ਜਿਹੜੀ ਐਸੋਸੀਏਸ਼ਨ ਪੰਜਾਬ ਰੈਸਲਿੰਗ ਐਸੋਸੀਏਸ਼ਨ ਦੇ ਪ੍ਰਧਾਨ ਚੁਣੇ ਗਏ ਤੇ ਇਹਨਾਂ ਦੇ ਨਾਲ ਜਿੰਨੀ ਵੀ ਟੀਮ ਚੁਣੀ ਗਈ, ਬਾਕੀ ਸੈਕਟਰੀ ਸਾਹਿਬ, ਹੋਰ ਸਾਰੇ ਅਹੁਦੇਦਾਰ ਸਾਹਿਬਾਨ ਨੂੰ, ਉਹਨਾਂ ਨੂੰ ਮੈਂ ਲੱਖ ਲੱਖ ਮੁਬਾਰਕਬਾਦ ਦਿੰਦਾ। ਔਰ ਜਿਹੜੇ ਅੱਜ ਸਾਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਚੋਂ ਜਿੰਨੇ ਵੀ ਨੁਮਾਇੰਦੇ ਆਏ ਨੇ ਡਿਸਟ੍ਰਿਕਟ ਰੈਸਲਿੰਗ ਐਸੋਸੀਏਸ਼ਨਸ ਦੇ, ਜਿਨ੍ਹਾਂ ਨੇ ਅੱਜ ਇੱਥੇ ਚੋਣ ਕੀਤੀ ਆ, ਉਹਨਾਂ ਨੂੰ ਮੈਂ ਜੀ ਆਇਆਂ ਵੀ ਆਖਦਾ, ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਉਹਨਾਂ ਨੇ ਸਾਡੇ ਜ਼ਿਲ੍ਹੇ ਚੋਂ, ਸਾਡੇ ਸ਼ਹਿਰ ਚੋਂ ਸਾਡੇ ਭਰਾ ਨੂੰ ਇਹ ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਆ। ਔਰ ਇਹ ਜਿੱਦਾਂ ਆਲ ਇੰਡੀਆ ਰੈਸਲਿੰਗ ਫੈਡਰੇਸ਼ਨ ਦੇ ਤਹਿਤ ਇਹ ਸਾਰੀ ਚੋਣ ਹੋਈ ਆ ਤੇ ਪੰਜਾਬ ਦਾ ਪ੍ਰਧਾਨ ਸ਼੍ਰੀ ਰਮਨ ਬਖਸ਼ੀ ਜੀ ਨੂੰ ਬਣਾਇਆ ਗਿਆ ਔਰ ਇਹ ਸਾਨੂੰ ਸਾਰੇ ਜ਼ਿਲ੍ਹੇ ਨੂੰ ਖਾਸ ਤੌਰ ਤੇ ਖੁਸ਼ੀ ਹੈ ਔਰ ਮੈਨੂੰ ਇਹਨਾਂ ਦੀ ਕਾਬਲੀਅਤ ਤੇ ਪੂਰਾ ਯਕੀਨ ਹੈ, ਕਿਉਂਕਿ ਇਹਨਾਂ ਨੇ ਮੇਰੇ ਨਾਲ as a senior deputy mayor ਕੰਮ ਕੀਤਾ। ਇਹ ਬਹੁਤ ਸੂਝਵਾਨ, ਸਿਆਣੇ ਤੇ ਸਾਰਿਆਂ ਨੂੰ ਨਾਲ ਲੈ ਕੇ ਅੱਗੇ ਚੱਲਣ ਵਾਲੇ ਆ ਤੇ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਕਿ ਇਹਨਾਂ ਦੀ ਰਹਿਨਮਾਈ ਦੇ ਵਿੱਚ ਜਿਹੜੀ ਪੰਜਾਬ ਰੈਸਲਿੰਗ ਐਸੋਸੀਏਸ਼ਨ ਇਹ ਤਰੱਕੀ ਕਰੇਗੀ, ਪੰਜਾਬ ਦੇ ਵਿੱਚ ਸਪੋਰਟਸ ਨੂੰ, ਕੁਸ਼ਤੀਆਂ ਨੂੰ ਬਹੁਤ ਵੱਡੇ ਲੈਵਲ ਤੇ ਬੜਾਵਾ ਮਿਲੇਗਾ, ਇਹ ਗੱਲ ਦਾ ਮੈਂ ਦਾਅਵਾ ਕਰ ਸਕਦਾ। ਔਰ ਦੂਸਰੀ ਗੱਲ ਇਹ ਆ ਕਿ ਜਿਹੜੀਆਂ ਇਹ ਕੁਸ਼ਤੀਆਂ ਵਾ, ਇਹ ਸਾਡੀ ਪੁਸ਼ਤੈਨੀ, ਸਾਡੀ ਖਾਨਦਾਨੀ ਕਹਿ ਲਓ, ਸਾਡੇ ਪਰੰਪਰਕ ਜਿਹੜਾ ਹਿੰਦੁਸਤਾਨ ਆ ਉਹਦੀ ਖੇਡ ਆ। ਬਾਕੀ ਖੇਡਾਂ ਵੀ ਬੜੀਆਂ ਮਹੱਤਵਪੂਰਨ ਆ, ਪਰ ਉਹ ਅਸੀਂ ਹੋ ਸਕਦਾ ਕਾਪੀ ਕੀਤੀ ਹੋਵੇ, ਕ੍ਰਿਕਟ ਕਿਸੇ ਤੋਂ ਕੀਤਾ ਹੋਵੇ, ਹਾਕੀ ਕਿਸੇ ਤੋਂ ਕੀਤੀ ਹੋਵੇ, ਇਹ ਸਾਡੀ ਆਪਣੀ ਔਰ ਖਾਸ ਤੌਰ ਤੇ ਪੰਜਾਬ ਦੀ ਸ਼ਾਨ ਕੁਸ਼ਤੀਆਂ ਵਾ। ਸੋ ਅੱਜ ਬੜੀ ਖੁਸ਼ੀ ਆ ਕਿ ਉਹਦੀ ਨੁਮਾਇੰਦਗੀ ਵੀ ਸਾਡੇ ਆਪਣੇ ਭਰਾ ਨੂੰ ਮਿਲੀ ਆ। ਮੈਂ ਜਿੱਥੇ ਮੁਬਾਰਕਬਾਦ ਦਿੰਦਾ, ਉੱਥੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਇਹਨਾਂ ਤੋਂ ਆਸ਼ੀਰਵਾਦ ਦੇ ਕੇ ਵਧੀਆ ਤਰੀਕੇ ਦੇ ਨਾਲ ਇਹ ਐਸੋਸੀਏਸ਼ਨ ਦਾ ਕੰਮ ਲਵੇ, ਕੁਸ਼ਤੀਆਂ ਜਿਹੜੀਆਂ ਉਹ ਪ੍ਰਫੁੱਲਤ ਹੋਣ। ਤੇ ਅੱਜ ਅਜੋਕੇ ਸਮੇਂ ਦੇ ਵਿੱਚ ਜਦੋਂ ਲੋਕੀ ਹੋਰਾਂ ਚੱਕਰਾਂ 'ਚ ਪਏ ਨੇ, ਉਹਨਾਂ ਨੂੰ ਆਪਾਂ ਮਾੜੇ ਕੰਮਾਂ ਤੋਂ ਹਟਾ ਕੇ ਤੇ ਚੰਗੇ ਕੰਮਾਂ ਵੱਲ ਪ੍ਰੇਰਿਤ ਕਰ ਸਕੀਏ ਕੁਸ਼ਤੀਆਂ ਦੇ ਵਿੱਚ, ਕਿਉਂਕਿ ਇਹ ਰਿਸ਼ਟ ਪੁਸ਼ਟ ਔਰ ਤੰਦਰੁਸਤ ਸਰੀਰਾਂ ਦੀ ਨਿਸ਼ਾਨੀ ਹੈ। ਜਦੋਂ ਇਹ ਕੰਪੀਟੀਸ਼ਨ ਪੰਜਾਬ 'ਚ ਥਾਂ ਥਾਂ, ਘਰ ਘਰ, ਜ਼ਿਲ੍ਹੇ ਜ਼ਿਲ੍ਹੇ 'ਚ ਹੋਣਗੇ ਤੇ ਪੰਜਾਬ ਦਾ ਯੂਥ ਜਿਹੜਾ ਇਹਦੇ ਨਾਲ ਜੁੜੇਗਾ। ਅੱਜ ਵੀ ਅਸੀਂ ਵੇਖਦੇ ਹਾਂ ਕਿ ਜਿੱਥੇ ਕੋਈ ਕਬੱਡੀ ਜਾਂ ਕੁਸ਼ਤੀਆਂ ਹੁੰਦੀਆਂ, ਉੱਥੇ ਪਿੰਡਾਂ ਦੇ ਪਿੰਡ ਇਕੱਠੇ ਹੁੰਦੇ ਆ ਔਰ ਜਿਹੜੀ ਉੱਥੇ ਨਜ਼ਾਰਾ ਵੱਜਦਾ ਉਹ ਬਾਕੀ ਖੇਡਾਂ 'ਚ ਨਹੀਂ ਵੱਜਦਾ। ਸੋ ਸਾਡੇ ਮਨ ਨੂੰ ਸਕੂਨ, ਜਿਹੜੀ ਸਾਡੀ ਆਪਣੀ ਇੱਕ ਜਿਹੜੀ ਸਾਡਾ ਜਿਹ 'ਚ ਇੰਟਰਸਟ ਆ, ਉਹ ਇਹ ਇਹ ਸਾਡੀਆਂ ਗੇਮਾਂ ਜਿਹੜੀਆਂ ਪੁਰਾਣੀਆਂ ਸਾਡੇ ਖੂਨ 'ਚ ਰਚੀਆਂ ਵਾ। ਸੋ ਮੈਂ ਆਪਣੇ ਇਹਨਾਂ ਤੋਂ ਇਹੀ ਆਸ ਕਰਦਾ ਕਿ ਇਹ ਖੇਡਾਂ ਨੂੰ ਬਹੁਤ ਅੱਗੇ ਲੈ ਕੇ ਜਾਣਗੇ।
ਸਰਕਾਰ ਦਾ ਸਹਿਯੋਗ ਮਿਲੇਗਾ ਪੂਰਾ?
ਕੁਸ਼ਤੀ ਪੰਜ ਸੌ ਪਰਸੈਂਟ ਮਿਲੇਗਾ ਜੀ।
ਮਿਲੇਗਾ।
ਸਰਕਾਰ ਹਮੇਸ਼ਾ ਚੰਗੇ ਬੰਦਿਆਂ ਦੇ ਨਾਲ ਆ, ਐਸੋਸੀਏਸ਼ਨ ਦੇ ਨਾਲ ਆ ਔਰ ਇਹ ਜਿੱਥੇ ਵੀ ਸਰਕਾਰੀ ਤੌਰ ਤੇ ਫੈਡਰੇਸ਼ਨ ਨੂੰ ਲੋੜ ਹੋਏਗੀ, ਐਸੋਸੀ ਇਹਨਾਂ ਦੀ ਐਸੋਸੀਏਸ਼ਨ ਨੂੰ ਲੋੜ ਹੋਏਗੀ, ਸਰਕਾਰ ਪੂਰਾ ਸਹਿਯੋਗ ਕਰੇਗੀ। ਧੰਨਵਾਦ।
ਇਹ ਤੁਹਾਨੂੰ ਮਿਲਿਆ, ਕੀ ਕਹਿਣਾ ਚਾਹੋਗੇ?
ਮੈਂ ਗੁਰਦੀਪ ਸਿੰਘ ਨੀਟੂ, ਐਕਸ ਕੌਂਸਲਰ ਹਾਂ ਲੁਧਿਆਣੇ ਤੋਂ ਔਰ ਡਿਸਟ੍ਰਿਕਟ ਰੈਸਲਿੰਗ ਦਾ ਮੈਂ ਪ੍ਰੈਜ਼ੀਡੈਂਟ ਹਾਂ ਲੁਧਿਆਣੇ ਦਾ ਔਰ ਨਾਲ ਹੀ ਵਾਈਸ ਪ੍ਰਧਾਨ ਦੀ ਜ਼ਿੰਮੇਵਾਰੀ ਜਿਹੜੀ ਆ ਪੰਜਾਬ ਰੈਸਲਿੰਗ ਐਸੋਸੀਏਸ਼ਨ ਦੀ ਮਿਲੀ ਆ। ਅੱਜ ਸਭ ਤੋਂ ਪਹਿਲੇ ਤਾਂ ਮੈਂ ਸ਼੍ਰੀ ਰਮਨ ਬਖਸ਼ੀ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।
ਜੀ।
ਉਹਨਾਂ ਦੀ ਜਿਹੜੀ ਸਾਰੀ ਟੀਮ ਜਿਹੜੀ ਨਾਲ ਬਣੀ ਆ, ਸਾਡੇ ਪੰਮਾ ਭਾਜੀ ਬਣੇ ਆ, ਸੁਖਜੀਤ ਸਿੰਘ ਜੀ ਬਣੇ ਆ, ਸਾਰੇ ਜਿੰਨੇ ਵੀ ਅਹੁਦੇਦਾਰ ਬਣੇ ਆ, ਸਭ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਜਿਹੜੀ ਇਹ ਰੈਸਲਿੰਗ ਹੈ ਇਹ ਇੱਕ ਬਹੁਤ ਹੀ ਜ਼ਰੂਰੀ ਸਾਡੇ ਪੰਜਾਬ ਦੇ ਲਈ ਹੈ।
ਹੂੰ ਹੂੰ
ਸਾਡਾ ਪੰਜਾਬ ਦਾ ਗ੍ਰਾਫ ਕਾਫੀ ਸਾਲਾਂ ਤੋਂ ਜਿਹੜਾ ਇਹ ਗਿਰਿਆ ਰਿਹਾ ਔਰ ਇਹਨੂੰ ਚੁੱਕਣ ਦੇ ਲਈ ਜਿਹੜੀ ਨਵੀਂ ਟੀਮ ਬਣੀ ਹੈ, ਇਸ ਟੀਮ ਨੇ ਵੱਧ ਤੋਂ ਵੱਧ ਹਿੱਸਾ ਲੈ ਕੇ ਤੇ ਜਿਹੜਾ ਇਹ ਆਪਣਾ ਅੱਗੇ ਵਧਾਉਣਾ ਕੁਸ਼ਤੀ ਸੰਘ ਨੂੰ, ਕਿਉਂਕਿ ਕੁਸ਼ਤੀ ਜਿਹੜੀ ਹੈ ਲੋਕਾਂ ਦੇ ਅੰਦਰ, ਪਿੰਡਾਂ ਦੇ ਅੰਦਰ ਇੱਕ ਐਸੀ ਸੀ ਕਿ ਨੌਜਵਾਨ ਜਿਹੜਾ ਵੀ ਨਾ ਇੱਕ ਭਲਵਾਨ ਹੁੰਦਾ ਸੀ ਸਾਡੇ ਪਿੰਡ ਦਾ, ਉਸ ਪਿੰਡ ਦੇ ਭਲਵਾਨੀ ਨੂੰ ਦੇਖਣ ਵਾਸਤੇ ਸਾਰਾ ਪਿੰਡ ਹੀ ਜਾਂਦਾ ਹੁੰਦਾ ਸੀਗਾ ਤੇ ਪਿੰਡ ਸੋਚਦਾ ਸੀ ਵੀ ਸਾਡਾ ਪਿੰਡ ਦਾ ਜਿਹੜਾ ਨੌਜਵਾਨ ਲੜਕਾ ਇਹ ਕੁਸ਼ਤੀ ਜਿੱਤ ਕੇ ਆਏਗਾ। ਅਖਾੜੇ ਲੱਗਦੇ ਸੀਗੇ ਤੇ ਹੁਣ ਉਹ ਦੇਖਿਆ ਕਾਫੀ ਦੇਰ ਤੋਂ ਜਿਹੜਾ ਮੱਧਮ ਪਿਆ ਹੋਇਆ ਕੰਮ, ਤੇ ਹੁਣ ਇਹ ਰਮਨ ਬਖਸ਼ੀ ਜੀ ਬਣੇ ਆ ਤੇ ਇਹ ਸਾਰਾ ਬੀੜਾ ਪੰਜਾਬ ਦਾ ਚੱਕਣਗੇ ਔਰ ਜਿੱਥੇ ਜਿੱਥੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਰੈਸਲਿੰਗ ਹੋਏਗੀ, ਸਕੂਲਾਂ ਦੇ ਵਿੱਚ ਹੋਏਗੀ, ਸਾਰੇ ਪਾਸੇ ਹੋਏਗੀ। ਅੱਜ ਦੀ ਇਸ ਮੌਕੇ ਦੇ ਉੱਪਰ ਸਭ ਨੂੰ ਬਹੁਤ ਬਹੁਤ ਮੁਬਾਰਕਾਂ
ਕੀ ਕਹਿਣਾ ਚਾਹੁੰਦੇ ਹੋ ਕਿ ਪੰਜਾਬ ਦੀ ਯੂਥ ਨਸ਼ੇ 'ਚ ਧੱਸਦੀ ਜਾ ਰਹੀ ਹੈ ਜੀ?
ਸਾਡਾ ਜਿਹੜਾ ਪੰਜਾਬ ਦਾ ਛੇਵਾਂ ਦਰਿਆ ਚੱਲ ਰਿਹਾ ਸੀ ਨਸ਼ਿਆਂ ਦਾ, ਉਸ ਨੂੰ ਰੋਕਣ ਦੇ ਲਈ ਅੱਜ ਰੈਸਲਿੰਗ ਦੀ ਜਿਹੜੀ ਹੋਈ ਹੈ, ਕੁਸ਼ਤੀ ਦੀ ਚੋਣ ਹੋਈ ਆ, ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਵਾਂਗੇ, ਕਿਉਂਕਿ ਨੌਜਵਾਨਾਂ ਨੂੰ ਸਿੱਧੇ ਰਸਤੇ ਲੈਣ ਵਾਸਤੇ ਸਾਨੂੰ ਬਹੁਤ ਉਪਰਾਲੇ ਕਰਨੇ ਪੈਂਦੇ ਆ, ਉਹ ਅਸੀਂ ਉਪਰਾਲੇ ਕਰਾਂਗੇ।
ਧੰਨਵਾਦ।